ਕੇਜਰੀਵਾਲ ਕੋਲ ਡਬਲ ਪੀਐਚਡੀ ਹੈ ਝੂਠ ਤੇ ਭਗਵੰਤ ਕੋਲ ਸਿੰਗਲ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਮੇਅਰਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ, ਜਿਸ ਤਰ੍ਹਾਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ, ਇਸ ਤਰ੍ਹਾਂ ਨਿਲਾਮ ਹੋਈਆਂ। ਅੰਮ੍ਰਿਤਸਰ ਵੀ ਨਿਲਾਮ ਹੋਈ, ਜਲੰਧਰ ਵੀ ਹੋਈ, ਲੁਧਿਆਣੇ ਤੋਂ ਸਾਰੇ ਲੈ ਗਏ। ਇਹ ਵੀ ਨਿਲਾਮ ਜ਼ਰੂਰ ਹੋਈ ਹੋਏ, ਕਿਉਂਕਿ ਜਿੰਨਾ ਤਰਲੋ ਮੱਛੀ ਇਸ ਟਾਈਮ ਆਪ ਹੋ ਰਹੀ ਹੈ, ਕਿਉਂਕਿ ਜਦੋਂ ਪੈਸੇ ਚੁੱਕੇ ਹੋਣ ਤੁਹਾਨੂੰ ਪਤਾ ਕਿੰਨਾ ਕੁ ਤਰਲੋ ਮੱਛੀ ਹੋਣਾ ਪੈਂਦਾ। ਤੋ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ, ਜਿਹੜਾ ਕਪੂਰਥਲਾ ਹਾਊਸ ਹੈ, ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ, ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ, ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ਚੀਫ ਮਿਨਿਸਟਰ ਜੋ ਦਿੱਲੀ 'ਚ ਹੁੰਦਾ ਰਹਿੰਦਾ। ਇਹਨਾਂ ਦਰਵਾਜ਼ੇ ਬੰਦ ਕਰੀ ਰੱਖੇ ਨੇ, ਬਟ ਇਹਦੇ ਵਿੱਚ ਭਾਜਪਾ ਨੇ ਡਿਸਓਨੈਸਟੀ ਤੇ ਕਮਜ਼ੋਰੀ ਵਿਖਾਈ, ਦਰਵਾਜ਼ੇ ਖੋਲ੍ਹਣੇ ਚਾਹੀਦੇ ਸੀ। ਤੇ ਸਾਨੂੰ ਪਤਾ ਕਰੋੜਾਂ ਰੁਪਈਏ, ਤਕਰੀਬਨ ਸੱਠ ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪ ਦੇ ਗਏ ਨੇ, ਪੈਸੇ ਵੀ ਲੈ ਕੇ ਗਏ ਨੇ ਤੇ ਦਾਰੂ ਵੀ ਲੈ ਕੇ ਗਏ ਤੇ ਦਾਰੂ ਵੀ ਫੜੀ ਗਈ। ਤੇ ਪੰਜਾਬ ਦੀਆਂ ਬੋਤਲਾਂ ਜਿੱਥੇ ਲਿਖਿਆ ਹੁੰਦਾ "Only for sale in Punjab", ਉਹ ਦਿੱਲੀ 'ਚ ਪੰਜਾਬ ਭਵਨ ਦੇ ਬਾਹਰੋਂ ਫੜੀਆਂ। ਪੈਸਾ ਵੀ ਗਿਆ, ਦਾਰੂ ਵੀ ਗਿਆ, ਟੋਟਲੀ ਬੇਅਸੂਲੇ ਲੋਕ ਨੇ। ਅੱਜ ਪੰਜਾਬ ਦਾ ਜੋ ਹਾਲ ਹੈ, ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ ਮਹਿਫੂਜ਼। ਇੱਥੇ ਭਗਵੰਤ ਥੋੜਾ ਚਲਾ ਰਿਹਾ, ਇੱਥੇ ਤੇ ਗੈਂਗਸਟਰ ਚਲਾ ਰਹੇ। ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ, ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰਨਗੇ? ਜਿਹੜਾ ਨੰਗਾ ਨਾਚ ਇਹ ਫਗਵਾੜੇ 'ਚ ਵੀ ਹੋਇਆ, ਦੇਖੋ ਬਹੁਤ ਅਨਫੋਰਚੂਨੇਟ ਹੈ। ਅਸੀਂ ਬਹੁਤ ਮਸ਼ਕੂਰ ਹਾਂ Honourable Punjab and Haryana High Court ਦੇ, ਉਹਨਾਂ ਨੇ ਇੱਕ ਰਿਟਾਇਰਡ ਜੱਜ ਅਲਟੀਮੇਟਲੀ ਲਾਇਆ। ਅਜੇ ਤੱਕ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਇਲੈਕਸ਼ਨਸ ਦੇ ਵਿੱਚ ਇੰਟਰ ਆਨਰੇਬਲ ਕੋਰਟ ਨੂੰ ਇੰਟਰਵੀਨ ਕਰਨਾ ਪਏ, ਇੱਕ ਰਿਟਾਇਰਡ ਜੱਜ ਲਾਣਾ। ਜੇ ਪਿਛਲੀ ਵਾਰ ਇਹ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਤੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜੇ, ਉਹ ਵੀ ਨਹੀਂ ਸੀ ਭੱਜੇ। ਅੱਛਾ, ਉਸ ਦੇ ਬਾਵਜੂਦ ਫਿਰ ਇੱਥੋਂ ਦਾ ਜਿਹੜਾ ਐਸਐਸਪੀ ਹੈ ਤੇ ਇੱਥੋਂ ਦਾ ਇੱਕ ਡੀਐਸਪੀ ਹੈ, ਉਹ ਕੀ ਨਾਂ ਹੈ ਉਹਦਾ, ਭਾਰਤ ਭੂਸ਼ਣ, ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ। ਸਾਡੀਆਂ ਪੰਜ ਛੇ ਆਨਰੇਬਲ ਕੁਲੀਗ ਜਿਹੜੀਆਂ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਦੇ ਘਰਦਿਆਂ ਦੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਗਏ, ਲਗਾਤਾਰ ਛਾਪੇ ਵੱਜੇ। ਅੱਜ ਵੀ ਬਲੈਂਕਟ ਬੇਲ ਲਿਆਣਾ ਲੈਣੀ ਪਈ ਹੈ ਇੱਥੇ ਲਿਆਉਣ ਵਾਸਤੇ। ਅੱਜ ਪ੍ਰਧਾਨ ਜੀ ਨੂੰ ਤੇ ਲੀਡਰ ਆਫ the opposition ਨੂੰ ਆਪਣੇ ਸਾਥੀਆਂ ਸਮੇਤ ਖੁਦ ਗੇਟ ਤੱਕ ਆਉਣਾ ਪਿਆ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ? ਤੇ ਨਾਂ ਲੈਂਦੇ ਨੇ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਨਾ ਇਹਨਾਂ ਦੀ ਸੋਚ ਅੰਬੇਦਕਰ ਸਾਹਿਬ ਨਾਲ ਮਿਲਦੀ। ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ, ਛੱਬੀ ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਮੋਸਟ ਪ੍ਰੋਟੈਕਟਡ ਹੁੰਦਾ ਹੈ, ਹੈਰੀਟੇਜ ਸਟਰੀਟ ਜਿਹੜੀ ਇੱਕ ਹਜ਼ਾਰ ਮੀਟਰ ਤੇ ਹੈ ਦਰਬਾਰ ਸਾਹਿਬ ਤੋਂ, ਤੋਂ ਪੰਜ ਸੌ ਗਜ਼ ਤੇ ਜਲਿਆਂਵਾਲੇ ਬਾਗ, ਜੇ ਚਾਰ ਵਜੇ ਕਾਰਪੋਰੇਸ਼ਨ ਦੀ ਪੌੜੀ ਇਸਤੇਮਾਲ ਕਰ ਇੱਕ ਇੱਕ ਆਦਮੀ ਆ ਕੇ ਪੁਰਜ਼ੋਰ ਕੋਸ਼ਿਸ਼ ਕਰਦਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਜਾਏ। ਕੋਈ ਕਸਰ ਨਹੀਂ ਉਹਨੇ ਛੱਡੀ। ਉਹ ਰੌਟ ਆਇਰਨ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚ ਸਕਿਆ, ਬਟ ਸਟੈਚੂ ਨੂੰ ਨਹੀਂ ਪਹੁੰਚਿਆ, ਬਟ ਸਾਡੇ ਹਿਰਦਿਆਂ ਨੂੰ ਪਹੁੰਚਿਆ। ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਟ ਹੋਏ ਨੇ। ਤੁਸੀਂ ਵੇਖਿਆ, ਸਾਰੀਆਂ ਪਾਰਟੀਆਂ ਨੇ ਕੰਡੈਮ ਕੀਤਾ ਕੇਜਰੀਵਾਲ ਤੋਂ ਇਲਾਵਾ। ਤੋ ਇਸ ਗੱਲ ਕਾਰਨ ਅਸੀਂ ਇੱਥੇ ਆਏ ਹਾਂ। ਸਾਨੂੰ ਪੁਰਜ਼ੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ, ਫੇਅਰ ਇਲੈਕਸ਼ਨ ਹੋਏਗੀ ਤੇ ਜੋ ਫੇਅਰ ਇਲੈਕਸ਼ਨ ਹੋਏਗੀ, ਉਹਦਾ ਰਿਜ਼ਲਟ ਨਿਕਲੇਗਾ। ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹੁੰਚਾਇਆ। ਦੋ ਸਾਡੇ ਸਾਥੀ, ਇੱਕ ਅੱਧਾ ਸਾਡੇ ਨਾਲ ਹੋਰ ਵੀ ਜਿਹੜਾ ਹੈ ਸੀ, ਉਹਦੇ ਵਿੱਚ ਵੀ ਕਮੀ ਆਈ ਹੈ। ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ, ਉਹ ਵੀ ਡਰਾ ਕੇ ਧਮਕਾ। ਤੋ ਫਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ, ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤੇ ਸਾਰੇ ਹਲਕੇ ਨੂੰ, ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ, ਜਿੱਦਣ ਮੌਕਾ ਆਇਆ, ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਵੀਰਾਂ ਤੇ ਭਰਾਵਾਂ ਨਾਲ ਤੇ ਭੈਣਾਂ ਨਾਲ ਗੁੰਡਾਗਰਦੀ, ਇਹਨਾਂ ਸਾਰਿਆਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ। ਮੈਂ ਇੰਨੀ ਗੱਲ।